ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵਿਦੇਸ਼ੀ ਵਸਤੂਆਂ ਉੱਤੇ ਅਮਰੀਕਾ ਦੀ ਨਿਰਭਰਤਾ ਘਟਾਉਣ ਦੇ ਉਦੇਸ਼ ਦੇ ਨਾਲ ਨਵੇਂ ਟੈਰਿਫਾਂ ਦਾ ਐਲਾਨ ਕਰਨ ਦੇ ਲਈ ਤਿਆਰ ਨੇ। ਇਹਨਾਂ ਉਪਾਵਾਂ ਦੇ ਵਿੱਚ 3 ਅਪ੍ਰੈਲ ਤੋਂ ਆਟੋ ਆਯਾਤ ਉੱਤੇ 25% ਲੇਵੀ ਅਤੇ ਅਮਰੀਕੀ ਵਸਤੂਆਂ ਉੱਤੇ ਡਿਊਟੀ ਲਗਾਉਣ ਵਾਲੇ ਦੇਸ਼ਾਂ ਤੇ ਪਰਸਪਰ Tariff ਸ਼ਾਮਲ ਨੇ, ਜਿਸ ਦੇ ਨਾਲ ਸਾਲਾਨਾ 600 ਬਿਲੀਅਨ ਡਾਲਰ ਦਾ ਉਤਪਾਦਨ ਹੋ ਸਕਦਾ ਹੈ। ਡੋਨਾਲਡ ਟਰੰਪ ਬੁੱਧਵਾਰ ਦੁਪਹਿਰ ਨੂੰ ਵਾਈਟ ਹਾਊਸ ਵਿਖੇ ਆਪਣੇ ਨਵੀਨਤਮ Tariff ਦੌਰ ਦਾ ਐਲਾਨ ਕਰਨਗੇ, ਜਿਸ ਦੇ ਵਿੱਚ ਉਹਨਾਂ ਨੇ ਮੁਕਤੀ ਦਿਵਸ ਦੇ ਨਾਮ ਦੇ ਨਾਲ ਇੱਕ ਵਿਸ਼ਵ ਵਿਆਪੀ ਵਪਾਰ ਯੁੱਧ ਸ਼ੁਰੂ ਕਰਨ ਦੀ ਧਮਕੀ ਦਿੱਤੀ ਹੈ। Canada ਦੇ ਵਿੱਚ ਕਾਰਬਨ ਟੈਕਸ ਖਤਮ ਹੋ ਜਾਣ ਕਾਰਨ Canada 'ਚ 18 ਸੈਂਟ ਪ੍ਰਤੀ ਲੀਟਰ ਤੱਕ ਦਾ ਸਸਤਾ ਹੋ ਗਿਆ ਹੈ। ਇਸ ਮਾਮਲੇ ਉੱਤੇ ਬੋਲਦੇ ਹੋਏ ਮਾਹਿਰਾਂ ਦਾ ਕਹਿਣਾ ਹੈ ਕਿ ਤੇਲ ਕੀਮਤਾਂ ਘਟਣ ਜਾਂ ਫਿਰ ਵਧਣ ਪਿੱਛੇ ਕਈ ਕਾਰਨ ਜ਼ਿੰਮੇਵਾਰ ਹੁੰਦੇ ਨੇ ਅਤੇ ਕੌਮਾਂਤਰੀ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਇਸ ਵੇਲੇ ਉੱਪਰ ਵੱਲ ਜਾ ਰਹੀਆਂ ਨੇ। ਫਿਰ ਵੀ ਕੁੱਲ ਮਿਲਾ ਕੇ ਗੈਸ ਟੈਂਕ ਫੁੱਲ ਕਰਵਾਉਣ ਵਾਲਿਆਂ ਨੂੰ $6 ਦੀ ਬਚਤ ਜ਼ਰੂਰ ਹੋ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ Canada ਦੇ ਵਿੱਚ ਕੰਜ਼ਿਊਮਰ ਕਾਰਬਨ ਟੈਕਸ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਲਿਆਂਦਾ ਗਿਆ, ਤਾਂ ਕਿ ਫੋਸਿਲ ਫਿਊਲਜ਼ ਦੀ ਵਰਤੋਂ ਘਟਾਉਂਦਿਆਂ ਗ੍ਰੀਨ ਹਾਊਸ ਗੈਸਾਂ ਦੀ ਪੈਦਾਇਸ਼ ਘੱਟ ਤੋਂ ਘੱਟ ਕੀਤੀ ਜਾ ਸਕੇ। ਮਾਰਕ ਕਾਰਨੀ ਦੇ ਵੱਲੋਂ ਸੱਤਾ ਸੰਭਾਲਣ ਦੇ ਮਗਰੋਂ ਕਾਰਬਨ ਟੈਕਸ ਹਟਾਉਣ ਦਾ ਵਾਅਦਾ ਕੀਤਾ ਗਿਆ ਸੀ ਅਤੇ 1 ਅਪ੍ਰੈਲ ਤੋਂ ਇਹ ਖਤਮ ਕਰ ਦਿੱਤਾ ਗਿਆ। ਭਾਵੇਂ ਆਮ ਲੋਕਾਂ ਤੋਂ ਕਾਰਬਨ ਟੈਕਸ ਹਟ ਚੁੱਕਿਆ, ਪਰ ਉਦਯੋਗਿਕ ਖੇਤਰ ਦੇ ਵਿੱਚ ਇਸ ਨੂੰ ਬਰਕਰਾਰ ਰੱਖਿਆ ਗਿਆ। ਦੂਜੇ ਪਾਸੇ ਕੈਨੇਡਾ ਕਾਰਬਨ ਰਿਬੇਟ ਰਾਹੀਂ ਯੋਗ ਕੈਨੇਡੀਅਨਸ ਨੂੰ ਤਿਮਾਹੀ ਟੈਕਸ ਮੁਕਤ ਅਦਾਇਗੀਆਂ ਰਾਹੀਂ ਕਾਰਬਨ ਟੈਕਸ ਦੇ ਰੂਪ ਦੇ ਵਿੱਚ ਵਸੂਲ ਕੀਤੀ ਰਕਮ ਵਾਪਸ ਕਰਨ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਫੈਡਰਲ ਸਰਕਾਰ ਦਾ ਦਾਅਵਾ ਹੈ ਕਿ ਕਾਰਬਨ ਟੈਕਸ ਅਦਾ ਕਰਨ ਵਾਲੇ 80% ਲੋਕਾਂ ਨੂੰ ਰਿਬੇਟ ਦੇ ਰੂਪ ਵਿੱਚ ਸਾਰੀ ਰਕਮ ਵਾਪਸ ਮਿਲ ਗਈ ਹੈ। ਹੁਣ ਕਾਰਬਨ ਟੈਕਸ ਦੇ ਖਤਮ ਹੁੰਦਿਆਂ ਹੀ ਇਹ ਰਿਬੇਟ ਵੀ ਖਤਮ ਕਰ ਦਿੱਤੀ ਗਈ ਹੈ ਅਤੇ ਅੰਤਮ ਕਿਸ਼ਤ ਦੇ ਰੂਪ ਵਿੱਚ ਵਾਪਸੀ ਯੋਗ ਰਕਮ ਜਲਦ ਹੀ ਕੈਨੇਡੀਅਨਸ ਦੇ ਖਾਤੇ ਵਿੱਚ ਆ ਜਾਵੇਗੀ। ਦੱਸ ਦਈਏ ਕਿ 31 ਮਾਰਚ ਦੀ ਸ਼ਾਮ ਤੱਕ Canada ਦੇ ਵਿੱਚ ਗੈਸੋਲੀਨ ਦੀ ਔਸਤ ਕੀਮਤ $1.55 ਪ੍ਰਤੀ ਲੀਟਰ ਚੱਲ ਰਹੀ ਸੀ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 4 ਸੈਂਟ ਘੱਟ ਬਣਦੀ ਹੈ। ਕਾਰਬਨ ਟੈਕਸ ਖਤਮ ਹੋਣ ਮਗਰੋਂ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਤੇਲ ਦੀ ਔਸਤ ਕੀਮਤ $1.37 ਪ੍ਰਤੀ ਲੀਟਰ ਹੋ ਗਈ ਹੈ। ਗਰਮੀਆਂ ਦੌਰਾਨ Canada ਵਿੱਚ ਤੇਲ ਦੀ ਮੰਗ ਵੱਧ ਜਾਂਦੀ ਹੈ ਅਤੇ ਕੀਮਤਾਂ ਵਧਣ ਲੱਗਦੀਆਂ ਨੇ, ਪਰ ਇਸ ਵਾਰ ਪੂਰੇ ਵਰ੍ਹੇ ਦੌਰਾਨ ਮੁਲਕ ਦੇ ਲੋਕ ਸਸਤੇ ਟੈਂਕ ਫੁੱਲ ਕਰਵਾ ਸਕਣਗੇ। ਦੱਸ ਦਈਏ ਕਿ ਅਰਥਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਵਿਆਪਕ Tariff ਖਪਤਕਾਰਾਂ ਦੇ ਲਈ ਕੀਮਤਾਂ ਵਧਾ ਸਕਦੇ ਨੇ ਅਤੇ ਸਪਲਾਈ ਚੇਨਾਂ ਨੂੰ ਵਿਘਨ ਵੀ ਪਾ ਸਕਦੇ ਨੇ। ਕਾਰੋਬਾਰਾਂ ਨੇ ਪਹਿਲਾਂ ਹੀ ਚਿੰਤਾ ਪ੍ਰਗਟ ਕੀਤੀ ਹੈ ਕਿ ਵਧੇ ਹੋਏ ਆਯਾਤ ਟੈਕਸ ਲਾਗਤਾਂ ਨੂੰ ਵਧਾਉਣਗੇ, ਜਿਸ ਦੇ ਨਾਲ ਮਹਿੰਗਾਈ ਦਾ ਦਬਾਅ ਪਵੇਗਾ। Federal Reserve Bank of Atlanta ਦੇ ਇੱਕ ਸਰਵੇਖਣ ਨੇ ਦਿਖਾਇਆ ਹੈ ਕਿ ਕਾਰਪੋਰੇਟ ਵਿੱਤੀ ਨੇਤਾ ਉਮੀਦ ਕਰਦੇ ਨੇ ਕਿ Tariff ਭਰਤੀ ਅਤੇ ਆਰਥਿਕ ਵਿਕਾਸ ਦੇ ਵਿੱਚ ਕਟੌਤੀ ਕਰਨਗੇ। Bureau report, channel Punjabi.